HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap. ਸੋ ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਨਜ਼ਦੀਕੀ ਕਸਬਾ kot fatuhi ਵਿਖੇ, ਜਿੱਥੇ ਕਿ ParMar ELECTRONICS ਵੱਲੋਂ ਪਿਛਲੇ ਲੰਮੇ ਸਮੇਂ ਤੋਂ ਆਪਣੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਤਾਂ ਇਲੈਕਟ੍ਰੋਨਿਕਸ ਦੇ ਖੇਤਰ ਦੇ ਵਿੱਚ ਇੱਕ ਵੱਡਾ ਨਾਮ ਹੈ ParMar ELECTRONICS। ਤਾਂ ਹੋਲੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਇਆਂ ParMar ELECTRONICS ਵੱਲੋਂ ਬਹੁਤ ਸਾਰੀਆਂ ਆਫਰਸ ਹੈ ਆਪਣੇ ਕਸਟਮਰਸ ਦੇ ਲਈ ਲੈ ਕੇ ਆਏ ਨੇ। ਮੇਰੇ ਨਾਲ ਗੱਲਬਾਤ ਕਰਨ ਲਈ ParMar ELECTRONICS ਦੇ ਓਨਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭਾਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਆਉਣ ਲਈ।
ਜੀ ਪਰਮਾਰ ਜੀ, ਸਭ ਤੋਂ ਪਹਿਲਾਂ ਗੱਲਾਂ ਬਾਤਾਂ ਤਾਂ ਹੁੰਦੀਆਂ ਰਹਿਣਗੀਆਂ, ਮੈਂ ਕਹਿੰਦਾ ਸਵਾਲ 'ਚ ਹੀ ਆਪਾਂ ਇਹ ਸਵਾਲ ਪੁੱਛ ਲਈਏ ਸਟਾਰਟਿੰਗ ਦੇ ਵਿੱਚ ਹੀ ਕਿ ਖਾਸੀਅਤ ਕੀ ਹੈ ParMar ELECTRONICS ਦੀ ਜੀ, ਲੋਕ ਬਾਕੀ ਸ਼ੋਰੂਮਸ ਨੂੰ ਛੱਡ ਕੇ ParMar ELECTRONICS ਨੂੰ ਜਿਹੜੀ ਉਹ ਪਹਿਲ ਦੇਣ ਜੀ?
ਦੇਖੋ, ਸਾਡੇ ਕੋਲ ਵੈਰਾਈਟੀ ਜ਼ਬਰਦਸਤ ਆ, ਅਲੱਗ-ਅਲੱਗ ਕੰਪਨੀਆਂ ਦੇ ਅਲੱਗ-ਅਲੱਗ ਮਾਡਲ ਹੈਗੇ ਆ, ਕੰਪਨੀ ਸਭ ਆਲਮੋਸਟ ਸਾਰੀ ਅਵੇਲੇਬਲ ਹੈਗੀਆਂ, ਪਲੱਸ ਰੇਟ ਸਪੈਸ਼ਲ ਧਮਾਕੇਦਾਰ ਰੇਟ ਦੇਈਦੀ ਆ, ਉਹ ਰੇਟ ਦੇਈਦੀ ਆ ਜਿਹੜੇ ਲੋਕੀ ਹੋਲਸੇਲ ਵਿੱਚ ਵੀ ਨਹੀਂ ਦੇ ਪਾਉਂਦੇ, ਆਪਾਂ ਰਿਟੇਲ ਵਿੱਚ ਤੁਹਾਨੂੰ ਹੋਲਸੇਲ ਪ੍ਰਾਈਸ ਪ੍ਰੋਵਾਈਡ ਕਰਾਈਦੀ ਆ।
ਅੱਛਾ ਜੀ, ਆਪਾਂ ਹੁਣ ਪ੍ਰੋਡਕਟਸ ਦੀ ਗੱਲ ਕਰੀਏ ਤਾਂ ਕਿਹੜੇ ਕਿਹੜੇ ਪ੍ਰੋਡਕਟ ਆਪਣੇ ਕੋਲ ਅਵੇਲੇਬਲ ਨੇ ਜੀ ਫਿਰ?
ਪ੍ਰੋਡਕਟ ਆਪਣੇ ਕੋਲ cooler ਹੈਗੀਆਂ, washing machine ਹੈਗੀਆਂ, ਫਰਿੱਜਾਂ ਹੈਗੀਆਂ, ਐਲਈਡੀ ਟੀਵੀ ਹੈਗੇ ਆ, ਚੁੱਲ੍ਹਾ ਚਿਮਨੀ ਹੈਗੇ ਆ, ਆਰਓ ਫਿਲਟਰ ਵਗੈਰਾ ਤੇ ਹੋਰ ਵੀ ਬਹੁਤ ਸਾਰਾ ਸਮਾਨ ਹੈਗਾ ਆ। ਅੱਜ ਦਾ ਸਪੈਸ਼ਲ ਆਫਰ ਰਹੇਗਾ cooler ਵਗੈਰਾ, ਐਲਈਡੀ ਔਰ washing machine ਔਰ ਫਰਿੱਜ ਤੇ, AC ਵਗੈਰਾ ਤੇ ਵੀ। ਤੇ ਜਿਹੜਾ cooler ਸ਼ੁਰੂਆਤ ਕਰਦੇ ਹੈਗੇ, cooler ਤੁਹਾਨੂੰ ਮਿਲ ਜਾਏਗਾ ਸਿਰਫ ਤੇ ਸਿਰਫ ਉਨਾਹਠ ਸੌ ਨੱਬੇ ਰੁਪਏ ਵਿੱਚ cooler ਦੇ ਦੇਣ ਜਾ ਰਹੇ ਆ। ਪਲਾਸਟਿਕ cooler cooler ਓਨਲੀ ਪੰਜ ਹਜ਼ਾਰ ਨੌ ਸੌ ਨੱਬੇ ਰੁਪਏ ਦਾ, ਹਨੀ ਪੈਡ ਵਾਲਾ, ਹਨੀ ਪੈਡ ਵਾਲਾ ਔਰ ਪਲੱਸ ਆਈਸ ਚੈਂਬਰ ਦੇ ਨਾਲ, ਮੰਨ ਲਓ ਜੀ ਉੱਤੇ ਬਰਫ਼ ਵੀ ਪੈ ਜਾਂਦੀ ਆ ਔਰ ਆਪਣੇ ਸ਼ਟਰ ਨਾਲ ਹੋਏਗਾ। ਰੇਟ ਹੋਏਗਾ ਸਿਰਫ ਪੰਜ ਹਜ਼ਾਰ ਨੌ ਸੌ ਨੱਬੇ ਰੁਪਏ।
ਅੱਛਾ, ਆਪਾਂ ਮਾਰਕੀਟ ਦੀ ਗੱਲ ਕਰੀਏ ਤਾਂ ਮਾਰਕੀਟ ਦੇ ਵਿੱਚ cooler ਦਾ ਕੀ ਪ੍ਰਾਈਸ ਹੋਏਗਾ ਜੀ ਫਿਰ?
ਤਕਰੀਬਨ ਅੱਠ ਹਜ਼ਾਰ ਦਸ ਹਜ਼ਾਰ ਤੋਂ ਘੱਟ ਤੁਹਾਨੂੰ ਪਲਾਸਟਿਕ cooler ਨਹੀਂ ਮਿਲਦਾ ਹੈਗਾ ਇੰਨੀ ਸਾਰੀ ਖਾਸੀਅਤ ਵਾਲਾ। ਇੱਥੇ ਬਸ ਨਹੀਂ, ਇਹਦੇ ਨਾਲ ਤੁਹਾਨੂੰ ਦੇਵਾਂਗੇ ਇੱਕ ਹੇਅਰ ਡਰਾਇਰ ਜਿਹੜਾ ਆ ਬਿਲਕੁਲ ਫ੍ਰੀ।
ਪਰਮਾਰ ਸਾਹਿਬ, ਪਲਾਸਟਿਕ ਬੋਡੀ ਤੋਂ ਇਲਾਵਾ ਆਪਾਂ ਲੋਹੇ ਦੀ ਬਾਡੀ ਦੀ ਗੱਲ ਕਰੀਏ, ਉਹ cooler ਵੀ ਆਪਣੇ ਕੋਲ ਅਵੇਲੇਬਲ ਨੇ ਜੀ?
ਬਿਲਕੁਲ ਹੈਗੇ ਜੀ, ਲੋਹੇ ਦੇ cooler 'ਚ ਉਹ ਰੇਟ ਦੇਵਾਂਗੇ ਜਿਹੜੇ ਕਿਤੋਂ ਨਹੀਂ ਮਿਲਣੇ, ਨਾ ਕੋਈ ਦੇ ਸਕਦਾ ਆ। ਓਨਲੀ ਪੰਜ ਹਜ਼ਾਰ ਨੌ ਸੌ ਨੱਬੇ 'ਚ ਹਨੀ ਪੈਡ ਵਾਲਾ ਲੋਹੇ ਦੀ ਗ੍ਰਿਲ ਵਾਲਾ cooler ਮਿਲ ਜਾਏਗਾ, ਲੋਹੇ ਦੀ ਆਪਣੇ ਬੋਡੀ ਵਿੱਚ ਵਿਦ ਸਟੈਂਡ ਵਿਦ ਆਪਣੇ ਹਨੀ ਪੈਡ ਪੰਜ ਹਜ਼ਾਰ ਨੌ ਸੌ ਨੱਬੇ ਰੁਪਏ ਮਿਲ ਜਾਏਗਾ ਵਿਦ ਗਿਫਟ, ਹੇਅਰ ਡਰਾਇਰ ਨਾਲ ਫ੍ਰੀ ਹੋਏਗਾ।
ਅੱਛਾ, ਗਿਫਟ ਵੀ ਇਹਦੇ ਨਾਲ ਵੀ ਅਵੇਲੇਬਲ ਹੈ।
ਰੇਟਾਂ ਦੀ ਗੱਲ ਕਰੀਏ, ਰੇਟ ਸਾਡੇ ਕੋਲ ਜ਼ਬਰਦਸਤ, ਵੈਰਾਈਟੀ ਜ਼ਬਰਦਸਤ ਨੇ। ਆਓ ਜੀ, ਇੱਥੇ cooler ਮਿਲ ਜਾਏਗਾ plastic body, hydraulic toughened glass ਹੈ, ਜਿਹੜਾ ਹੌਲੀ ਹੌਲੀ ਢੱਕਣ ਡਿੱਗੇਗਾ ਔਰ ਗਲਾਸ ਟਫਲਨ ਹੋਏਗਾ, ਨਾਲ ਹੀ ਦੇ ਆਪਣੇ ਸ਼ਟਰ ਲੱਗਾ ਹੋਏਗਾ ਮੁਰੇ ਤੇ ਰੇਟ ਹੋਏਗਾ ਛੇ ਹਜ਼ਾਰ ਨੌ ਸੌ ਨੱਬੇ ਰੁਪਏ ਵਿੱਚ। ਕ੍ਰੈਂਪਟਨ ਦੀ ਮੋਟਰ ਵਾਲਾ cooler ਮਿਲ ਜਾਏਗਾ। ਇੱਥੇ ਬਸ ਨਹੀਂ, ਰੌਕ cooler ਸਭ ਦਾ ਫੇਵਰਟ cooler ਹੈ, ਉਹ cooler ਜਿਹੜਾ ਜਿਹੜਾ ਵਾਹਵਾ ਡਿਮਾਂਡ 'ਚ ਰਹਿੰਦਾ ਹੈ। ਰੌਕ cooler ਵਿੱਚ ਪਹਿਲਾਂ ਗ੍ਰਿਲ ਨਹੀਂ ਸੀ ਆਉਂਦੀ ਹੁੰਦੀ, ਹੁਣ ਵਿਦ ਗ੍ਰਿਲ ਰੌਕ cooler ਮਿਲ ਜਾਏਗਾ ਕ੍ਰੈਂਪਟਨ ਦੀ ਮੋਟਰ ਵਿੱਚ। ਲੋਕਲ ਦੇਸੀ ਵੀ ਤੁਸੀਂ ਨਹੀਂ ਮਾਲ ਕੋਈ ਵੀ, ਮਿਲ ਜਾਏਗਾ ਸਿਰਫ ਛੇ ਹਜ਼ਾਰ ਨੌ ਸੌ ਨੱਬੇ ਰੁਪਏ ਦਾ। ਰੌਕ cooler ਦੀ ਕੀਮਤ ਹਮੇਸ਼ਾ ਦਸ ਹਜ਼ਾਰ ਤੋਂ ਪਲੱਸ ਹੁੰਦੀ ਆ।
ਅੱਛਾ, ਇਹਨਾਂ ਦੀ ਆਪਾਂ ਗਾਰੰਟੀ ਵਾਰੰਟੀ ਦੀ ਗੱਲ ਕਰੀਏ, ਕੀ ਗਾਰੰਟੀ ਬਣੀ?
ਇੱਕ ਸਾਲ ਦੀ ਗਾਰੰਟੀ ਹਰ ਇੱਕ ਪ੍ਰੋਡਕਟ ਦੀ ਹੈਗੀ ਹੈਗੀ ਹੈ ਔਰ ਮੋਟਰ ਕਰੰਟ ਦੀ ਲੱਗੀ ਉਹ ਓਰੀਜਨਲ ਕਰੰਟਨ ਦੀ। ਇਸ ਤੋਂ ਇਲਾਵਾ ਨਾਲ ਇਹਦੇ ਹੇਅਰ ਡਰਾਇਰ ਵੀ ਦੇ ਦੇਵਾਂਗੇ ਬਿਲਕੁਲ ਫ੍ਰੀ। ਹੁਣ cooler ਵੈਰਾਈਟੀ ਦੀ ਗੱਲ ਕਰੀਏ, ਵੈਰਾਈਟੀ ਆਪਣੇ ਟੂ ਮੱਚ ਹੈਗੀ ਆ, ਤਰ੍ਹਾਂ ਤਰ੍ਹਾਂ cooler ਹੈਗੇ ਆ। ਛੇ ਹਜ਼ਾਰ ਨੌ ਸੌ ਨੱਬੇ ਜੇ ਮਿਲ ਜਾਏਗਾ ਵਿਦ ਗ੍ਰਿਲ ਵਾਲਾ, ਔਰ ਸਾਰੇ cooler ਜਿਹੜੇ ਹੋਣਗੇ ਆਟੋ ਜਿਹੜਾ ਆਟੋ ਸਵਿੰਗ ਵਗੈਰਾ ਲੱਗੀ ਹੋਈਆਂ ਇਹਨਾਂ ਦੇ, ਗ੍ਰਿਲਾਂ ਵਗੈਰਾ ਲੱਗੀਆਂ ਹੋਣਗੀਆਂ। ਇਸ ਤੋਂ ਇਲਾਵਾ cooler ਦੀ ਗੱਲ ਕਰੀਏ, ਛੋਟੇ ਵੱਡੇ ਇਧਰ ਵੀ ਦਿਖਾਤੇ ਜਾਣ, ਲਾਈਟਾਂ ਵਾਲੇ cooler ਵੀ ਅਵੇਲੇਬਲ ਹੈਗੇ ਆ। ਲਾਈਟਾਂ ਵਾਲੇ cooler ਵੀ ਅਵੇਲੇਬਲ ਹੈਗੇ ਆ ਜੀ, ਲਾਈਟਾਂ ਵੀ ਜਗਦੀਆਂ ਆ ਥੱਲੇ ਆ ਤੇ ਔਰ ਆਪਣੇ ਕਹਿ ਸਕਦੇ ਆ ਕਿ ਹਵਾ ਜ਼ਬਰਦਸਤ ਆ। ਇਸ ਤੋਂ ਇਲਾਵਾ ਵੱਡੇ cooler ਲੈਣੇ, ਛੋਟੇ cooler ਲੈਣੇ, ਕਾਊਂਟਰ cooler ਦੀ ਗੱਲ ਕਰਦੇ ਆ।
ਕਾਊਂਟਰ cooler, ਬਿਲਕੁਲ।
ਕਾਊਂਟਰ ਰੱਖਣ ਵਾਲਾ cooler ਸਿਰਫ ਚੌਵੀ ਸੌ ਨੱਬੇ ਰੁਪਏ ਦਾ cooler ਮਿਲ ਜਾਏਗਾ। ਕਾਊਂਟਰ ਰੱਖਣ ਵਾਲਾ cooler, ਉਹ ਵੀ ਜ਼ਬਰਦਸਤ cooler ਹੋਏਗਾ, ਪਲਾਸਟਿਕ ਵਾਲਾ cooler. ਹੁਣ ਵੈਰਾਈਟੀ ਦੀ ਗੱਲ ਕਰੀਏ, ਆਲਰੇਡੀ ਮੈਂ ਘੁਮਾ ਕੇ ਦਿਖਾ ਦਿੱਤਾ ਜਾਵੇ ਕੈਮਰਾ ਕਿ ਆਪਣੇ ਵੈਰਾਈਟੀ ਆਪਣੇ ਕੋਲ ਟੂ ਮੱਚ ਹੈਗੀ ਆ, ਤਰ੍ਹਾਂ ਤਰ੍ਹਾਂ ਭਰੀ ਭਰੀ ਹੈ ਪਈ ਆ। ਔਰ ਫਰਾਰੀ cooler ਵਗੈਰਾ ਪਏ ਲੈਣੇ ਆ, ਕ੍ਰੰਪਟਨ cooler ਵਾਲੇ ਮੋਟਰ 'ਚ ਲੈਣੇ ਹੈਗੇ, ਇਦਾਂ ਦੇ cooler ਲੈਣੇ ਆ ਔਰ ਵੱਡੇ ਵੱਡੇ cooler ਲੈਣੇ ਆ, ਮਤਲਬ ਇਹ ਵੀ ਸਾਰੇ ਅਵੇਲੇਬਲ ਹੈਗੇ ਆ। ਗਿਆਰਾਂ ਹਜ਼ਾਰ ਅੱਠ ਸੌ ਨੱਬੇ ਰੁਪਏ ਦਾ ਕ੍ਰੰਪਟਨ ਦਾ ਮਿਲ ਜਾਏਗਾ, ਵੱਡਾ ਲੌਂਗ ਬੋਡੀ ਵਿੱਚ cooler ਮਿਲ ਜਾਏਗਾ ਥਾਰ ਟਾਈਪ। ਇਸ ਤੋਂ ਇਲਾਵਾ ਆਪਣੇ ਕੋਲ ਹਾਈਡ੍ਰੋਲਿਕ ਆਈ ਵਾਸ਼ ਵਗੈਰਾ ਦੇ cooler ਲੈਣੇ ਆ, ਇਹ ਵੀ ਅਵੇਲੇਬਲ ਹੈਗੇ ਆ, ਸਾਰਾ ਕੁਝ ਮਿਲ ਜਾਏਗਾ ਜੀ।
ਕੁਮਾਰ ਸਾਹਿਬ, ਤੁਸੀਂ ਲੋਹੇ ਦੇ ਬੋਡੀ ਦੇ ਕੂਲਰਾਂ ਦੀ ਗੱਲ ਕੀਤੀ ਹੈ, ਹੋਰ ਵੀ ਬਹੁਤ ਸਾਰੇ ਤੁਹਾਡੇ ਤੋਂ ਪ੍ਰੋਡਕਟ ਅਵੇਲੇਬਲ ਨੇ ਲੋਹੇ ਦੇ ਕੂਲਰਾਂ ਦੇ ਵਿੱਚ। ਆਪਾਂ ਲੋਹੇ ਦੇ ਕੂਲਰਾਂ ਦੀ ਵਿਸ਼ੇਸ਼ ਤੌਰ ਤੇ ਗੱਲ ਕਰੀਏ, ਕਿੰਨੇ ਤਰ੍ਹਾਂ ਦੇ ਡਿਜ਼ਾਈਨ ਨੇ ਤੇ ਕੂਲਰਾਂ ਦੇ ਉੱਪਰ ਤੁਸੀਂ ਇਹ ਪੱਖੇ ਵੀ ਜਿਹੜੇ ਰੱਖੇ ਹੋਏ ਨੇ ਜੀ?
ਇਹ ਜਿਹੜੇ cooler ਦੇ ਪੱਖੇ ਰੱਖੇ ਆ, ਸਾਰੇ ਜਿਹਨੇ cooler ਪਏ ਆ, ਇਹਨਾਂ ਸਾਰਿਆਂ ਨਾਲ ਪੱਖੇ ਫ੍ਰੀ ਨੇ। ਇਸ ਤੋਂ ਇਲਾਵਾ ਸਾਡੇ ਕੋਲ cooler ਕਾਫੀ ਤਰ੍ਹਾਂ ਹੈ, ਗਲੈਕਸੋ ਦੇ ਹੈਗਾ ਆ, ਖੋਸਾ ਦਾ ਹੈਗਾ ਆ, ਹੋਰ ਵੀ ਬਹੁਤ ਸਾਰੀ ਕੰਪਨੀਆਂ ਅਵੇਲੇਬਲ ਹੈਗੀਆਂ ਆ ਕਾਫੀ ਤਰ੍ਹਾਂ ਦੀਆਂ। ਸ਼ੁਰੂਆਤ ਦੀ ਗੱਲ ਕਰੀਏ, ਆਪਣੇ ਕੋਲ ਮਿਲ ਜਾਏਗਾ ਸਿਰਫ ਸੱਤ ਹਜ਼ਾਰ ਨੌ ਸੌ ਨੱਬੇ ਰੁਪਏ ਦਾ cooler ਮਿਲ ਜਾਏਗਾ, ਕ੍ਰੋਮ ਗ੍ਰਿਲ ਵਿੱਚ ਮਿਲ ਜਾਏਗਾ ਔਰ ਪੱਖਾ ਨਾਲ ਮਿਲੇਗਾ ਬਿਲਕੁਲ ਫ੍ਰੀ। ਇਸ ਤੋਂ ਇਲਾਵਾ ਕ੍ਰੰਪਟਨ ਦੀ ਮੋਟਰ ਵਿੱਚ cooler ਮਿਲ ਜਾਣਗੇ, ਕ੍ਰੋਮ ਗ੍ਰਿਲ ਵਿੱਚ ਮਿਲ ਜਾਏਗਾ ਔਰ ਹਨੀ ਪੈਡਲ cooler ਨੇ ਸਾਰੇ ਇਹ, ਨਾਲ ਇਹਦੇ ਪੱਖਾ ਮਿਲੇਗਾ ਬਿਲਕੁਲ ਫ੍ਰੀ। ਇਸ ਤੋਂ ਇਲਾਵਾ ਗੱਲ ਕਰੀਏ ਹੋਰ ਕੰਪਨੀਆਂ ਦੀ, ਜਿੰਨੀਆਂ ਵੀ ਕੰਪਨੀਆਂ ਇੱਥੇ ਪਈਆਂ ਆ ਲੋਹੇ ਵਾਲੇ cooler ਦੇ ਉੱਤੇ, ਇਹਨਾਂ ਸਾਰਿਆਂ ਨਾਲ ਜਿਹੜਾ ਪੱਖਾ ਮਿਲੇਗਾ ਬਿਲਕੁਲ ਫ੍ਰੀ।
ਪਰਮਾਰ ਸਾਹਿਬ, ਕੂਲਰਾਂ ਤੋਂ ਆਪਾਂ ਵਾਸ਼ਿੰਗ ਮਸ਼ੀਨਸ ਦੀ ਗੱਲ ਕਰੀਏ ਤਾਂ washing machine ਕਿਹੜੇ ਕਿਹੜੇ ਪ੍ਰੋਡਕਟ ਅਵੇਲੇਬਲ ਨੇ ਤੇ ਇਹਨਾਂ ਤੇ ਕੀ ਆਫਰਸ ਦੇ ਰਹੇ ਹੋ ਕਸਟਮਰਸ ਨੂੰ?
washing machine ਵਿੱਚ ਆਪਣੇ ਕੋਲ L G available ਹੈ, Samsung available ਹੈ, ਵੋਲਟਾਸ, ਵਰਲਪੂਲ, ਗੋਦਰੇਜ ਔਰ ਹਾਇਰ, ਹੋਰ ਵੀ ਬਹੁਤ ਸਾਰੀ ਕੰਪਨੀ ਸਾਰੀ ਅਵੇਲੇਬਲ ਹੈਗੀ ਆ। ਇਹਦੇ ਵਿੱਚ ਆਫਰ ਹੈਗੀ ਆ, ਆਲਮੋਸਟ ਜਿੰਨੀ ਕੁ washing machine ਪਈ ਆ, ਹਰੇਕ ਨਾਲ ਤੁਹਾਨੂੰ ਜਿਹੜੀ ਆ ਵੋਲਟਸ ਕੰਪਨੀ ਦੀ ਪ੍ਰੈਸ ਜਿਹੜੀ ਆ ਜੋ ਬਿਲਕੁਲ ਦੇਵਾਂਗੇ ਫ੍ਰੀ। ਇਹਦੇ ਸ਼ੁਰੂਆਤ ਆਪਾਂ ਕਰ ਦਿੰਦੇ ਆ ਬਹੁਤ ਹੀ ਘੱਟ ਰੇਟ ਤੇ, ਤੁਹਾਨੂੰ ਸ਼ੁਰੂਆਤੀ ਅੱਜ ਦਿਖਾ ਦਿੱਤੀ ਜਾਵੇ। ਇੱਧਰ washing machine ਜਿਹੜੀ ਅੱਠ ਕਿਲੋ ਦੀ ਸ਼ੁਰੂਆਤ ਹੋ ਜਾਂਦੀ ਹੈ ਆਪਣੇ ਕੋਲ ਸਿਰਫ ਛੇ ਹਜ਼ਾਰ ਨੌ ਸੌ ਨੱਬੇ ਰੁਪਏ ਤੋਂ।
ਸਾਰਿਆਂ ਦੇ
ਟਫਨ ਗਲਾਸ ਵਾਲੀ washing machine ਆ ਜਿਹੜੀ, ਇਹ ਸੱਤ ਹਜ਼ਾਰ ਨੌ ਸੌ ਨੱਬੇ ਦੀ ਸ਼ੁਰੂਆਤ ਹੋ ਜਾਂਦੀ ਹੈ। ਅੱਠ ਕਿਲੋ ਵਾਲੀ washing machine, ਛੇ ਕਿਲੋ ਸੱਤ ਕਿਲੋ ਨਹੀਂ ਹੋ ਇੱਥੇ ਬਸ ਨਹੀਂ, ਨਾਲ ਇਹਦੇ ਬਿਲਕੁਲ ਜੀ ਬਿਲਕੁਲ।
ਇੱਥੇ ਵੀ ਕਾਫੀ ਹੈਵੀ ਡਿਸਕਾਊਂਟ ਦਿੱਤਾ ਜਾ ਰਿਹਾ ਤੁਹਾਡੇ ਵੱਲੋਂ।
ਇਸ ਤੋਂ ਇਲਾਵਾ ਨਾਲ ਇਹਦੇ ਪ੍ਰੈਸ ਵੀ ਨਾਲ ਫ੍ਰੀ ਦੇਵਾਂਗੇ।
ਓਕੇ,
ਇਸ ਤੋਂ ਇਲਾਵਾ ਗੱਲ ਕਰੀਏ ਹੋਰ ਥੋੜੇ ਹਫ਼ਤੇ ਜਾਣ ਦੀ, ਸਾਢੇ ਨੌ ਕਿਲੋ ਦੀ washing machine ਜਿਹਦਾ ਐਮ ਆਰ ਪੀ ਹੈਗਾ ਉੱਨੀ ਹਜ਼ਾਰ ਨੌ ਸੌ ਨੱਬੇ ਰੁਪਏ ਦੀ, ਆਪਾਂ ਤੁਹਾਨੂੰ ਦੇਵਾਂਗੇ ਸਿਰਫ ਚੁਰਾਨਵੇਂ ਸੌ ਨੱਬੇ ਰੁਪਏ ਦੀ, ਨਾਲ ਇਹਦੇ ਪ੍ਰੈਸ ਬਿਲਕੁਲ ਫ੍ਰੀ ਦੇਵਾਂਗੇ। ਇਸ ਤੋਂ ਇਲਾਵਾ ਬ੍ਰਾਂਡ ਹੋਰ ਵੀ ਬਹੁਤ ਸਾਰੇ ਹੈਗੇ ਆ, ਵੋਲਟਸ ਕੰਪਨੀ ਹੈਗੀ, ਗੋਦਰੇਜ ਹੈਗੀ ਆ। ਗੋਦਰੇਜ ਕੰਪਨੀ ਅੱਠ ਕਿਲੋ washing machine ਮਿਲ ਜਾਏਗੀ ਦਸ ਹਜ਼ਾਰ ਨੌ ਸੌ ਨੱਬੇ ਰੁਪਏ ਦੀ, ਪੂਰੀ ਫੁੱਲ ਬਲੈਕ ਵਿੱਚ।
ਨਾਲ ਇਹਦੇ ਵੀ ਪ੍ਰੈਸ ਜਿਹੜਾ ਤੇ ਬਿਲਕੁਲ ਦੇਵਾਂਗੇ ਫ੍ਰੀ। ਇਸ ਤੋਂ ਇਲਾਵਾ ਹੁਣ ਕੰਪਨੀ ਦੀ ਗੱਲ ਕਰੀਏ ਤੇ ਹੋਰ ਵੀ ਬਹੁਤ ਸਾਰੇ ਬ੍ਰਾਂਡ ਅਵੇਲੇਬਲ ਹੈਗੇ ਆ।
ਓਕੇ ਜੀ ਜੀ ਆਪਾਂ ਜੇਕਰ ਆਪਾਂ ਸਰਵਿਸਿਜ਼ ਦੀ ਗੱਲ ਕਰੀਏ, ਕਈ ਵਾਰ ਪਰਮਾਰ ਸਾਹਿਬ ਵੇਖਣ ਨੂੰ ਆਉਂਦਾ ਕਿ ਜਦੋਂ ਸਮਾਨ ਵੇਚਣਾ ਹੁੰਦਾ ਸ਼ੋਰੂਮ ਵਾਲਿਆਂ ਨੇ ਤਾਂ ਲੋਕਾਂ ਦੇ ਨਾਲ ਬਹੁਤ ਮਿੱਠੀਆਂ ਪਿਆਰੀਆਂ ਗੱਲਾਂ ਕਰਦੇ ਨੇ, ਪਰ ਜਦੋਂ ਸਰਵਿਸ ਦੀ ਗੱਲ ਆਉਂਦੀ ਹੈ ਤਾਂ ਸਰਵਿਸ ਨੂੰ ਲੈ ਕੇ ਬਿਹੇਵੀਅਰ ਹੈ ਜਿਹੜਾ ਉਹ ਚੇਂਜ ਹੋ ਜਾਂਦਾ ਹੈ। ਤਾਂ ਇਹ ਵੀ ਇੱਕ ਵੱਡਾ ਸਵਾਲ ਹੈ ਜੀ ਅੱਜ ਦੇ ਸਮੇਂ 'ਚ।
ਅ, ਸਾਡਾ ਸਾਡਾ ਸਰਵਿਸ ਬਿਹੇਵੀਅਰ ਚੇਂਜ ਨਹੀਂ ਹੁੰਦਾ ਹੈਗਾ। ਆਲਮੋਸਟ ਹਰੇਕ ਕੰਪਨੀ ਜਿਹੜੀ ਆ ਆਪਣੇ washing machine ਦੀ, ਆਲਮੋਸਟ ਹਰੇਕ ਕੰਪਨੀ washing machine ਜਿਹੜੀ ਸਰਵਿਸ online ਕੰਪਨੀ ਪ੍ਰੋਵਾਈਡ ਕਰਾਂਦੀ ਕਰਾਂਦੀਆਂ ਆ। ਇਨ ਕੇਸ ਵੀ ਕੋਈ ਕੰਪਨੀ ਨਹੀਂ ਪ੍ਰੋਵਾਈਡ ਕਰਾ ਪਾਉਂਦੀ ਆ ਤਾਂ ਉਹਦੀ ਰਿਸਪੌਂਸਿਬਿਲਟੀ ਵੀ ਅਸੀਂ ਚੱਕੀ ਦੀ ਆ। ਇਹ ਨਹੀਂ ਚੱਕਰ ਵੀ ਕਸਟਮਰ ਨੂੰ ਛੱਡ ਦਈਦਾ ਵੀ ਨਾ ਜੀ ਤੁਸੀਂ ਤੁਸੀਂ ਜਾਣੋ ਕੰਪਨੀਆਂ ਨੂੰ, ਇਹਦਾ ਕੋਈ ਕੰਮ ਨਹੀਂ ਕਰੀਦੇ ਆਪਾਂ।
ਠੀਕ ਹੈ ਜੀ। ਆਪਾਂ ਇਹਨਾਂ ਦੀ ਗਾਰੰਟੀ ਵਾਰੰਟੀ ਦੀ ਗੱਲ ਕਰੀਏ ਤਾਂ ਇਹ ਵੀ ਕੰਪਨੀ ਦੀ ਅਲੱਗ-ਅਲੱਗ ਕੰਪਨੀ ਦੀ ਅਲੱਗ-ਅਲੱਗ ਗਾਰੰਟੀ ਵਾਰੰਟੀ ਹੈ ਜੀ,
ਆਲਮੋਸਟ ਸਾਰੀ ਕੰਪਨੀ ਇੱਕੋ ਜਿਹੀ ਗਾਰੰਟੀ ਹੁੰਦੀ ਹੈ। ਪੰਜ ਸਾਲ ਦੀ ਮੋਟਰ ਦੀ ਆਉਂਦੀ ਹੈ ਤੇ ਦੋ ਸਾਲ ਦੀ ਕੰਪਲੀਟ ਫੁੱਲ ਗਾਰੰਟੀ ਆਉਂਦੀ ਹੈ ਸਾਰੀ ਕੰਪਨੀ ਦੀ। ਚਾਹੇ ਤੁਸੀਂ ਜਿਹੜੀ ਮਰਜ਼ੀ ਬ੍ਰਾਂਡ ਦੀ ਗੱਲ ਕਰ ਲਓ, ਸਾਰੇ ਬ੍ਰਾਂਡ ਦੀ ਇੱਕੋ ਜਿਹੀ ਗਾਰੰਟੀ ਹੁੰਦੀ ਹੈ।
ਚਾਹੇ ਮੈਨੂਅਲ ਹੋਵੇ ਚਾਹੇ ਫੁੱਲੀ ਆਟੋਮੈਟਿਕ ਹੋਵੇ ਜੀ।
ਫੁੱਲੀ ਆਟੋਮੈਟਿਕ ਦੀ ਗਾਰੰਟੀ ਥੋੜ੍ਹੀ ਵੱਧ ਜਾਂਦੀ ਹੈ। ਫੁੱਲੀ ਆਟੋਮੈਟਿਕ ਗਾਰੰਟੀ ਆਲਰੇਡੀ ਦਸ ਸਾਲ, ਬਾਰਾਂ ਸਾਲ ਮੋਟਰ ਦੀ ਹੋ ਜਾਂਦੀ ਹੈ ਤੇ ਫੁੱਲ ਦੋ ਸਾਲ ਤੋਂ ਚਾਰ ਸਾਲ ਅਲੱਗ-ਅਲੱਗ ਕੰਪਨੀ ਦੇ ਹਿਸਾਬ ਨਾਲ ਹੋ ਜਾਂਦੀ ਹੈ। ਸੈਮੀ ਵਿੱਚ ਪੰਜ ਸਾਲ ਦੀ ਮੋਟਰ, ਦੋ ਸਾਲ ਦੀ ਫੁੱਲ ਆਉਂਦੀ ਹੈ।
ਪਰਮਾਰ ਸਾਹਿਬ, ਆਪਾਂ refrigretor ਦੀ ਗੱਲ ਕਰੀਏ, ਜਿਵੇਂ ਤੁਸੀਂ ਹਰ ਇੱਕ ਪ੍ਰੋਡਕਟ ਤੇ ਬੜੀਆਂ ਸ਼ਾਨਦਾਰ ਆਫਰਸ ਲਗਾਈਆਂ ਹੋਈਆਂ ਨੇ, refrigretor ਤੇ ਕੀ ਆਫਰ ਦੇ ਰਹੇ ਹੋ ਜੀ?
refrigretor ਦਾ ਉਹ ਰੇਟ ਦਿੱਤੇ ਜਿਹੜਾ ਕੋਈ ਵੀ ਪ੍ਰੋਵਾਈਡ ਨਹੀਂ ਕਰਾ ਸਕਦਾ। refrigretor ਸਿਰਫ ਨੌ ਹਜ਼ਾਰ ਨੌ ਸੌ ਨੱਬੇ ਰੁਪਏ ਦੀ ਮਿਲ ਜਾਏਗੀ, ਹੰਡੋਈ ਕੰਪਨੀ ਦੀ ਬ੍ਰਾਂਡਡ ਔਰ ਫੁੱਲਾਂ ਵਾਲੀ ਔਰ ਟਫਨ ਗਲਾਸ 'ਚ ਮਿਲ ਜਾਏਗੀ। ਇਸ ਤੋਂ ਇਲਾਵਾ ਵਰਲਪੂਲ ਕੰਪਨੀ ਮਿਲ ਜਾਏਗੀ ਸਿਰਫ ਦਸ ਹਜ਼ਾਰ ਨੌ ਸੌ ਨੱਬੇ ਰੁਪਏ ਦੀ, ਉਹ ਵੀ ਜਿਹੜੀ ਆ ਟਫਨ ਗਲਾਸ ਮਿਲ ਜਾਏਗੀ। ਗਾਰੰਟੀ ਹੋਣਗੀਆਂ ਦਸ ਸਾਲ ਦੀ ਕੰਪਰੈਸ਼ਰ ਦੀ, ਫੁੱਲ ਹੋਏਗੀ ਇੱਕ ਸਾਲ ਦੀ, ਦਸ ਸਾਲ ਦੀ ਹੁੰਦੀ ਹੁੰਦੀ ਆ। ਇਸ ਤੋਂ ਇਲਾਵਾ ਬ੍ਰਾਂਡਾਂ ਦੀ ਗੱਲ ਕਰੀਏ, ਆਪਣੇ ਕੋਲ ਲੋਇਡ ਦਾ, I F B the, Whirlpool ਦਾ, ਗੋਦਰੇਜ ਦਾ ਤੇ ਐਲ ਜੀ ਦਾ, ਹੋਰ ਵੀ ਬਹੁਤ ਸਾਰੇ ਬ੍ਰਾਂਡ ਅਵੇਲੇਬਲ ਹੈਗੇ ਨੇ।
ਪਰਮਾਰ ਸਾਹਿਬ, ਆਪਾਂ ਸਿੰਗਲ ਡੋਰ ਦੀ ਗੱਲ ਗੱਲ ਕਰੀਏ ਤਾਂ ਸਿੰਗਲ ਡੋਰ ਦੇ ਵਿੱਚ ਕਿਹੜੇ-ਕਿਹੜੇ ਡਿਜ਼ਾਈਨ ਆਪਣੇ ਕੋਲ ਅਵੇਲੇਬਲ ਨੇ, ਜਾਂ ਸਾਈਜ਼ ਦੀ ਵੀ ਗੱਲ ਕਰੀਏ ਕਿਹੜੇ-ਕਿਹੜੇ ਸਾਈਜ਼ ਅਵੇਲੇਬਲ ਨੇ ਜੀ?
ਸਿੰਗਲ ਡੋਰ ਵਿੱਚ ਇੰਡੀਆ ਦਾ ਜਿਹੜਾ ਸਭ ਤੋਂ ਵੱਡਾ ਫ੍ਰਿਜ ਆ, ਉਹ ਵਰਲਪੂਲ ਕੰਪਨੀ ਦਾ ਹੈਗਾ, ਦੋ ਸੌ ਚੁਹੱਤਰ ਲੀਟਰ ਆ ਰਿਹਾ ਆ। ਇਹ ਤੁਹਾਨੂੰ ਮਿਲ ਜਾਏਗਾ ਸਿਰਫ ਇੱਕੀ ਹਜ਼ਾਰ ਨੌ ਸੌ ਨੱਬੇ ਰੁਪਏ 'ਚ, ਟਫਲਨ ਗਲਾਸ ਮਿਲ ਜਾਏਗਾ, ਅਵੇਲੇਬਲ ਹੈਗਾ ਇਹ। ਇਸ ਤੋਂ ਇਲਾਵਾ ਜੇ ਫੁੱਲਾਂ ਵਾਲੀ ਦੀ ਗੱਲ ਕਰੀਏ, ਉਹ ਮਿਲ ਜਾਏਗਾ ਸਿਰਫ ਬਾਈ ਹਜ਼ਾਰ ਨੌ ਸੌ, ਬਾਈ ਹਜ਼ਾਰ ਚਾਰ ਸੌ ਨੱਬੇ ਰੁਪਏ ਦਾ। ਔਰ ਇਸ ਤੋਂ ਬਾਅਦ ਗੱਲ ਕਰੀਏ ਐਲ ਜੀ ਵਗੈਰਾ ਦੀ, ਉਹ ਵੀ ਅਵੇਲੇਬਲ ਹੈਗੇ ਆ। ਐਲ ਜੀ ਵਿੱਚ ਤੁਹਾਨੂੰ ਫੁੱਲਾਂ ਵਾਲੀ ਮਿਲ ਜਾਏਗੀ ਬਾਈ ਹਜ਼ਾਰ ਨੌ ਸੌ ਨੱਬੇ ਰੁਪਏ ਦੀ। ਇਸ ਤੋਂ ਬਾਅਦ ਗੱਲ ਕਰੀਏ ਗੋਦਰੇਜ ਕੰਪਨੀ ਦੀ, ਉਹ ਤੁਹਾਨੂੰ ਮਿਲ ਜਾਏਗੀ ਦੋ ਸੌ ਅਠਾਹਠ ਲੀਟਰ ਮਿਲ ਜਾਏਗੀ ਸਿਰਫ ਤੇ ਸਿਰਫ ਵੀਹ ਹਜ਼ਾਰ ਨੌ ਸੌ ਨੱਬੇ ਰੁਪਏ ਦੀ। ਇਸ ਤੋਂ ਇਲਾਵਾ ਗੋਦਰੇਜ ਕੰਪਨੀ ਦੀ ਫੁੱਲਾਂ ਵਾਲੀ ਔਰ ਜਿਹਦੇ ਥੱਲੇ ਸਬਜ਼ੀ ਵਾਲਾ ਵਾਲਾ ਵੀ ਖਾਨਾ ਅਵੇਲੇਬਲ ਹੈਗਾ, ਜਿਹੜੇ ਸਬਜ਼ੀ ਵਾਲਾ ਖਾਨਾ ਅਲੱਗ ਹੁੰਦਾ, ਪਲੱਸ ਸਟੋਰੇਜ ਰੱਖਣ ਲਈ ਸਬਜ਼ੀ ਵਾਲਾ ਖਾਨਾ ਇੱਕ ਹੋਰ ਅਲੱਗ ਤੋਂ ਦਿੱਤਾ ਹੁੰਦਾ ਆ। ਇਹ ਜਿਹੜੀ ਤੁਹਾਨੂੰ ਫ੍ਰਿਜ ਆ, ਇਹ ਮਿਲ ਜਾਏਗੀ ਸਿਰਫ ਉੱਨੀ ਹਜ਼ਾਰ ਨੌ ਸੌ ਨੱਬੇ ਰੁਪਏ ਦੀ। ਔਰ ਇਸ ਤੋਂ ਇਲਾਵਾ ਤੁਹਾਨੂੰ ਗੱਲ ਕਰੀਏ ਡਬਲ ਡੋਰ ਦੀ, ਡਬਲ ਡੋਰ ਜਿੰਨੀਆਂ ਸਾਡੇ ਕੋਲ ਫਰਿੱਜਾਂ ਹੈਗੀਆਂ ਆ, ਸਾਰੀਆਂ ਫਰਿੱਜਾਂ ਡਬਲ ਡੋਰ ਨਾਲ ਤੁਹਾਨੂੰ ਏਅਰ ਫਰਾਇਰ ਦੇਵਾਂਗੇ ਬਿਲਕੁਲ ਫ੍ਰੀ। ਮਿਕਸਰ ਗ੍ਰਾਈਂਡਰ ਤੁਹਾਨੂੰ ਮਿਲ ਜਾਏਗਾ ਸੈਲੋ ਕੰਪਨੀ ਦਾ ਸਿਰਫ ਅੱਠ ਸੌ ਨੱਬੇ ਰੁਪਏ ਦਾ। ਇਸ ਤੋਂ ਇਲਾਵਾ ਕੰਪਨੀਆਂ ਬਹੁਤ ਸਾਰੀਆਂ ਅਵੇਲੇਬਲ ਹੈਗੀਆਂ, ਫਿਲਿਪਸ ਦੀ, ਬਜਾਜ ਦੀ, ਨਾਸਾ, ਸਭ ਕੁਝ ਅਵੇਲੇਬਲ ਹੈਗਾ ਆ। ਸੈਲੋ ਕੰਪਨੀ ਦਾ ਜੂਸਰ ਮਿਕਸਰ ਗ੍ਰਾਈਂਡਰ ਮਿਲ ਜਾਏਗਾ ਸਿਰਫ ਪੰਦਰਾਂ ਸੌ ਪੰਜਾਹ ਰੁਪਏ ਦਾ। ਇਹਦੇ ਵਿੱਚ ਵੀ ਕੰਪਨੀਆਂ ਹੈਵਲਸ ਦੀ, ਬਜਾਜ ਦੀ, ਸੁਜਾਤਾ ਦੀ, ਸੁਜਾਤਾ ਮਿਲ ਜਾਏਗਾ ਸਿਰਫ ਇਕਵੰਜਾ ਸੌ ਨੱਬੇ ਰੁਪਏ ਦਾ।
ਇਸ ਤੋਂ ਇਲਾਵਾ ਮਾਈਕ੍ਰੋਵੇਵ ਸਾਡੇ ਕੋਲ ਬਹੁਤ ਸਾਰੀ ਕੰਪਨੀ ਅਵੇਲੇਬਲ ਹੈਗੀ ਆ। ਮਾਈਕ੍ਰੋਵੇਵ ਤੁਹਾਨੂੰ ਸੋਲੋ ਮਿਲ ਜਾਏਗਾ ਹਾਇਰ ਕੰਪਨੀ ਦਾ, ਸਿਰਫ ਉਣੰਜਾ ਸੌ ਅੱਸੀ ਰੁਪਏ ਦਾ, ਬਲੈਕ ਕਲਰ 'ਚ ਮਿਲ ਜਾਏਗਾ। ਇਹਦੇ ਵਿੱਚ ਵੀ ਕੰਪਨੀ ਤੁਹਾਨੂੰ ਸਾਡੇ ਕੋਲ ਸਾਡੇ ਕੋਲ ਮਿਲ ਜਾਏਗੀ can star the, I F B the, L G ਦੀ ਔਰ ਗ੍ਰਿਲ ਵਗੈਰਾ, ਕਨਵੈਨਸ਼ਨਲ ਵਗੈਰਾ ਸਭ ਕੁਝ ਅਵੇਲੇਬਲ ਹੈਗਾ ਆ। ਚੁੱਲ੍ਹੇ ਚਿਮਨੀਆਂ ਦੀ ਜਿੰਨੀ ਕੁ ਵੈਰਾਈਟੀ ਸਾਡੇ ਕੋਲ ਹੈਗੀ ਆ, ਪੂਰੇ punjab 'ਚ ਕਿਸੇ ਵੀ ਆਊਟਲੈਟ ਆਊਟਲੈਟ ਤੇ ਨਹੀਂ ਲੱਗੀ, ਉਹ ਨਹੀਂ ਮਿਲੇਗੀ ਸਾਨੂੰ। ਸਾਡੇ ਕੋਲ ਜਿਹੜੇ ਚਿਮਨੀ ਸਟਾਰਟ ਹੋ ਜਾਏਗੀ ਸਿਰਫ ਇਕਤਾਲੀ ਸੌ ਨੱਬੇ ਰੁਪਏ ਦੀ ਬਟਨਾਂ ਵਾਲੀ ਔਰ ਇੱਕ ਸਾਲ ਦੀ ਵਾਰੰਟੀ ਦੇ ਨਾਲ। ਇਸ ਤੋਂ ਇਲਾਵਾ ਉਣੱਤਰ ਸੌ ਨੱਬੇ ਰੁਪਏ ਦੀ ਮਿਲ ਜਾਏਗੀ ਟੱਚ ਵਾਲੀ, ਸੈਂਸਰ ਵਾਲੀ ਔਰ ਲਾਈਫ ਟਾਈਮ ਦੀ ਮੋਟਰ ਦੀ ਗਾਰੰਟੀ ਔਰ ਇੱਕ ਸਾਲ ਦੀ ਫੁੱਲ ਗਾਰੰਟੀ ਦੇ ਨਾਲ। ਇਸ ਤੋਂ ਇਲਾਵਾ ਵੈਰਾਈਟੀ ਦੀ ਗੱਲ ਕਰੀਏ, ਸਾਡੇ ਕੋਲ ਜਿੰਨੇ ਵੀ ਤੁਸੀਂ ਰੋਲ ਦੇਖ ਰਹੇ ਆ, ਸਾਰੇ ਆਲਮੋਸਟ ਭਰੇ ਪਏ ਆ। ਚੁੱਲ੍ਹੇ ਚੁੰਮਨੀਆਂ ਦੇ ਅਲੱਗ-ਅਲੱਗ ਸਟਾਕ ਜਿਹੜੇ ਆ ਅਵੇਲੇਬਲ ਹੈਗੇ ਆ। ਮਤਲਬ ਇੰਨੇ ਕੁ ਚੁੱਲ੍ਹੇ ਚੁੰਮਨੀਆਂ ਦੀ ਵੈਰਾਈਟੀ ਹੈਗੀ ਆ ਜਿਹੜੀ ਮਾੜੇ ਜਿਹੜੀ ਕਿਤੋਂ ਵੀ ਕਿਸੇ ਨੇ ਨਾ ਅਫੋਰਡ ਕਰਨੀ, ਅਲੱਗ-ਅਲੱਗ ਡਿਜ਼ਾਈਨਾਂ ਵਿੱਚ, ਅਲੱਗ-ਅਲੱਗ ਫਲੇਮਾਂ ਵਿੱਚ, ਅਲੱਗ-ਅਲੱਗ ਕੰਪਨੀਆਂ ਵਿੱਚ। ਸਾਡੇ ਕੋਲ ਜੀ ਸਨਸ਼ਾਈਨ ਵਗੈਰਾ, ਵਰਲਪੂਲ ਵਗੈਰਾ ਔਰ ਹੋਰ ਵੀ ਇਹਦੇ ਤੁਹਾਨੂੰ ਦਿਖਾ ਦਿੱਤਾ ਜਾਵੇ, ਕ੍ਰੰਪਟਨ ਵਗੈਰਾ ਔਰ ਫੈਬਰ ਵਗੈਰਾ, ਇਹ ਵੀ ਸਭ ਕੁਝ ਅਵੇਲੇਬਲ ਹੈਗਾ ਆ। ਹੁਣ ਇੰਨੀ ਕੁ ਪ੍ਰੀਮੀਅਮ ਰੇਂਜਾਂ ਹੈਗੀਆਂ ਆ ਜਿਹੜੀਆਂ ਕਿਤੋਂ ਨਹੀਂ ਮਿਲਣੀਆਂ। ਸਾਡੇ ਕੋਲ ਜਿਹੜੀ ਚਿਮਨੀ ਆ, ਤਕਰੀਬਨ ਤੁਹਾਨੂੰ ਪੱਚੀ ਛੱਬੀ ਹਜ਼ਾਰ ਤੱਕ ਆਰਾਮ ਨਾਲ ਮਿਲ ਜਾਏਗੀ ਅਵੇਲੇਬਲ। ਚੁੱਲ੍ਹੇ ਜਿਹੜੇ ਆ ਵੀ ਤਕਰੀਬਨ ਤੀਹ ਹਜ਼ਾਰ ਤੱਕ ਅਵੇਲੇਬਲ ਮਿਲ ਜਾਣਗੇ। ਸਾਡੇ ਕੋਲ ਹੋਬਾ ਵਗੈਰਾ ਸਭ ਕੁਝ ਅਵੇਲੇਬਿਲਟੀ ਹੁੰਦੀ ਹੈ। ਇਹਦੇ ਵਿੱਚ ਤੁਹਾਨੂੰ ਡਿਜ਼ਾਈਨ ਵੀ ਅਲੱਗ-ਅਲੱਗ ਮਿਲ ਜਾਣਗੇ, ਫਲੇਮਾਂ ਅਲੱਗ-ਅਲੱਗ ਸਾਈਜ਼ ਦੀ ਮਿਲ ਜਾਣਗੀਆਂ। ਜਿੱਦਾਂ ਦੇ ਡਿਜ਼ਾਈਨ, ਜਿੱਦਾਂ ਦੇ ਫਲੇਮਾਂ ਵਾਲੇ ਸਾਡੇ ਕੋਲ ਅਵੇਲੇਬਲ ਹੈਗੇ ਆ, ਉਹ ਇੰਨੀ ਕੁ ਕਲੈਕਸ਼ਨ ਕੋਈ ਵੀ ਨਹੀਂ ਰੱਖਦਾ ਹੈਗਾ। ਤੇ ਆਲਮੋਸਟ ਜਿੰਨੇ ਤੁਸੀਂ ਡਰੋਲ ਦੇਖੋਗੇ, ਸਾਰੇ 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 ਜਿੰਨੇ ਹੈਗੇ ਆ, ਇਹ ਭਰੇ ਪਏ ਨੇ।
ਹਾਂਜੀ ਪਰਮਾਰ ਸਾਹਿਬ, ਆਪਾਂ ਏਸੀਆਂ ਦੀ ਗੱਲ ਕਰੀਏ ਤਾਂ ਏਸੀਆਂ ਦੀ ਕੀ ਕਲੈਕਸ਼ਨ ਆਪਣੇ ਕੋਲ ਤੇ ਕੀ ਆਫਰਸ ਹਨ ਇਸ ਤੇ ਵੀ?
ਏਸੀਆਂ ਵਿੱਚ ਸੁਪਰ ਧਮਾਕਾ ਲਾਇਆ ਸੀ। ਗਰਮੀ ਸੀਜ਼ਨ ਹੋਣ ਲੱਗਾ ਸ਼ੁਰੂ ਤੇ AC ਸਾਡੇ ਕੋਲ ਮਿਲ ਜਾਏਗਾ ਸਿਰਫ ਡੇਢ ਟਨ ਦਾ AC ਪੱਚੀ ਹਜ਼ਾਰ ਨੌ ਸੌ ਨੱਬੇ ਰੁਪਏ ਦਾ, ਕੋਪਰ ਵਾਲਾ, ਦਸ ਸਾਲ ਦੀ ਕੰਪਰੈਸ਼ਰ ਗਾਰੰਟੀ ਹੋਏਗੀ, ਇੱਕ ਸਾਲ ਦੀ ਕੰਪਲੀਟ ਗਾਰੰਟੀ ਹੁੰਦੀ ਆ। ਇਸ ਤੋਂ ਇਲਾਵਾ ਇਹਦੇ ਵਿੱਚ ਤੁਹਾਨੂੰ ਸਾਡੇ ਕੋਲ ਗੋਦਰੇਜ ਮਿਲ ਜਾਏਗਾ ਸਤਾਈ ਹਜ਼ਾਰ ਨੌ ਸੌ ਨੱਬੇ ਰੁਪਏ ਦਾ। ਹਰੇਕ ਦੇ ਨਾਲ ਜਿਹੜਾ ਆ ਆਪਣੇ ਹਰੇਕ ਦਾ ਪਹਿਲਾਂ ਜਿੰਨੇ ਸਾਡੇ ਕੋਲ ਮਾਡਲ ਹੋਣਗੇ, ਸਾਰੇ ਕੋਪਰ ਵਾਲੇ ਹੋਣਗੇ। ਇਹ 'ਚ ਸਾਨੂੰ ਸਾਡੇ ਕੋਲ ਮਿਲ ਜਾਏਗੀ ਲੋਇਡ ਮਿਲ ਜਾਏਗੀ, ਵਰਲਪੂਲ ਮਿਲ ਜਾਏਗੀ, ਵੋਲਟਸ ਮਿਲ ਜਾਏਗੀ ਔਰ ਮਿਤਸੂਬਿਸ਼ੀ ਮਿਲ ਜਾਏਗੀ। ਮਿਤਸੂਬਿਸ਼ੀ ਦਾ ਜਿਹੜਾ ਫਾਈਵ ਸਟਾਰ AC ਉਹ ਮਿਲ ਜਾਏਗਾ ਡੇਢ ਟਨ ਦਾ ਤਰਵੰਜਾ ਹਜ਼ਾਰ ਨੌ ਸੌ ਨੱਬੇ ਰੁਪਏ ਦਾ। ਇਸ ਤੋਂ ਇਲਾਵਾ ਜਿਹੜੇ ਆ hot and cold A C available ਹੋਣਗੇ। ਹੋਟ ਐਂਡ ਕੋਲਡ ਵਿੱਚ ਲੋਇਡ ਕੰਪਨੀ ਮਿਲ ਜਾਏਗਾ ਛੱਤੀ ਹਜ਼ਾਰ ਨੌ ਸੌ ਨੱਬੇ ਰੁਪਏ ਦਾ, ਡੇਢ ਟਨ ਦਾ ਹੋਟ ਐਂਡ ਕੋਲਡ AC. ਤੇ ਸਾਰਿਆਂ ਦੀ ਜਿਹੜੇ ਆਪਣੇ ਨੂੰ ਦੱਸ ਦਵਾਂ ਦਵਾਂ ਕਿ ਕੰਪਰੈਸ਼ਰ ਦੀ ਗਾਰੰਟੀ ਸਭ ਵਿੱਚ ਦਸ ਸਾਲ ਦੀ ਰਹਿੰਦੀ ਆ ਔਰ ਸਾਰੇ ਸਾਰਿਆਂ ਨਾਲ ਜਿਹੜੀ ਫਿਟਿੰਗ ਅਸੀਂ ਲੋਕਲ ਏਰੀਆ 'ਚ ਲੈ ਰਹੇ ਹੈਗੇ ਆ, ਕਰਵਾ ਕੇ ਦੇ ਰਹੇ ਹੈਗੇ ਆ ਸਿਰਫ ਅੱਠ ਸੌ ਰੁਪਏ ਵਿੱਚ। ਔਰ ਜਿਹੜਾ ਇਹਦੇ ਨਾਲ ਜਿਹੜਾ ਬਾਲ ਸਟੈਂਡ ਹੁੰਦਾ ਜਾਂ ਤੁਸੀਂ ਲੈ ਸਕਦੇ ਆ ਆਪਣੇ ਫਲੋਰ ਸਟੈਂਡ ਹੁੰਦਾ ਆ, ਓਨਲੀ ਤੇ ਓਨਲੀ ਤਿੰਨ ਸੌ ਰੁਪਏ ਵਿੱਚ। ਔਰ ਇਹ ਰੇਟ ਸਿਰਫ ਤੁਹਾਨੂੰ ਸਾਡੇ ਕੋਲ ਮਿਲਣਗੇ ਔਰ ਵੈਰਾਈਟੀ ਵੀ ਨਹੀਂ ਸਾਡੇ ਕੋਲ ਮਿਲੇਗੀ। ਇਨਵਰਟਰ ਬੈਟਰੀ ਵਿੱਚ ਆਪਾਂ ਇਸ ਏਰੀਏ ਦੇ ਕਿੰਗ ਆ। ਜਿੰਨੀ ਕੁ ਵੈਰਾਈਟੀ, ਜਿੰਨੇ ਕੁ ਰੇਟ ਜ਼ਬਰਦਸਤ ਸਾਡੇ ਕੋਲ ਹੁੰਦੇ, ਕਿਸੇ ਕੋਲ ਵੀ ਨਹੀਂ ਮਿਲਣਗੇ। ਵੱਡੀ ਉੱਚੀ ਟਿਊਬਲਰ ਬੈਟਰੀ, ਇੱਕ ਸੌ ਸੱਠ ਐਂਪੀਅਰ ਦੀ ਬੈਟਰੀ, ਚਾਰ ਸਾਲ ਦੀ ਗਾਰੰਟੀ ਵਾਲੀ, ਦੋ ਸਾਲ ਦੀ ਕੰਪਲੀਟ ਫੁੱਲ ਗਾਰੰਟੀ ਰਿਪਲੇਸਮੈਂਟ ਵਾਲੀ, ਸਿਰਫ ਤੇ ਸਿਰਫ ਮਿਲ ਜਾਏਗੀ ਉਣਾਨਵੇਂ ਸੌ ਰੁਪਏ ਦੀ, ਨੜਿੰਨਵੇਂ ਉਣਾਨਵੇਂ ਸੌ ਦੀ ਮਿਲ ਜਾਏਗੀ। ਇਸ ਤੋਂ ਇਲਾਵਾ ਦੋ ਲੂਮੀਨਸ ਦੀ ਬੈਟਰੀ ਡੇਢ ਸੌ ਐਂਪੀਅਰ, ਗਾਰੰਟੀ ਢਾਈ ਸਾਲ ਲਿਖਿਆ ਹੁੰਦਾ ਆ, ਪੰਦਰਾਂ ਮਹੀਨੇ ਗਾਰੰਟੀ, ਪੰਦਰਾਂ ਮਹੀਨੇ ਵਾਰੰਟੀ। ਵੱਡੀ ਉੱਚੀ ਉੱਚਾ ਸਾਈਜ਼ ਅਵੇਲੇਬਲ ਹੈਗਾ ਆ, ਰੇਟ ਹੈਗਾ ਸਿਰਫ ਦਸ ਹਜ਼ਾਰ ਅੱਠ ਸੌ ਰੁਪਏ ਦੀ। ਇਸ ਤੋਂ ਇਲਾਵਾ ਦੋ ਸੌ ਐਂਪੀਅਰ ਬੈਟਰੀ ਜੌਨਸਨ ਦੀ, ਜੋ ਦੋ ਸੌ ਐਂਪੀਅਰ ਬੈਟਰੀ ਪੰਜ ਸਾਲ ਗਾਰੰਟੀ ਲਿਖਿਆ ਹੋਏਗਾ, ਢਾਈ ਸਾਲ ਦੀ ਫੁੱਲ ਗਾਰੰਟੀ ਹੋਏਗੀ, ਰਿਪਲੇਸਮੈਂਟ ਢਾਈ ਸਾਲ ਦੀ ਗਾਰੰਟੀ ਮਿਲੇਗੀ ਤੇ ਮਿਲ ਜਾਏਗੀ ਸਿਰਫ ਗਿਆਰਾਂ ਹਜ਼ਾਰ ਪੰਜ ਸੌ ਰੁਪਏ ਦੀ। ਔਰ ਇੱਕ ਤੁਹਾਨੂੰ ਹੋਰ ਬ੍ਰਾਂਡ ਦੀ ਗੱਲ ਕਰੀਏ ਡਿਊਰਾ ਸਮਾਰਟ ਦੀ, ਡਿਊਰਾ ਸਮਾਰਟ ਜਿਹੜਾ ਕਿ Amazon ਉੱਤੇ ਅਵੇਲੇਬਲ ਹੈਗਾ ਆ ਸੋਲਾਂ ਹਜ਼ਾਰ ਨੌ ਸੌ ਨੱਬੇ ਰੁਪਏ ਦਾ, ਦੋ ਸੌ ਪੈਂਤੀ ਐਂਪੀਅਰ ਬੈਟਰਾ, ਡਿਊਰਾ ਸਮਾਰਟ ਓਰੀਜਨਲ ਬੈਟਰਾ, ਤੇ ਆਪਣੇ ਕੋਲ ਤੁਹਾਨੂੰ ਮਿਲ ਜਾਏਗਾ ਸਿਰਫ ਤੇ ਸਿਰਫ ਚੌਦਾਂ ਹਜ਼ਾਰ ਪੰਜ ਸੌ ਰੁਪਏ ਦਾ ਬੈਟਰਾ ਮਿਲ ਜਾਏਗਾ। ਗਾਰੰਟੀ ਹੋਏਗੀ ਸੱਤ ਸਾਲ ਦੀ ਗਾਰੰਟੀ ਲਿਖਿਆ ਹੋਏਗਾ, ਚਾਰ ਸਾਲ ਦੀ ਕੰਪਲੀਟ ਗਾਰੰਟੀ, ਖਰਾਬ ਹੋਣ ਦੇ ਚਾਰ ਸਾਲਾਂ 'ਚ ਰਿਪਲੇਸਮੈਂਟ ਗਾਰੰਟੀ ਹੋਏਗੀ। ਬੈਟਰੀ ਖਰਾਬ ਹੋ ਗਈ, ਬੈਟਰੀ ਨਵੀਂ, ਗਾਰੰਟੀ ਕਾਰਡ ਨਵਾਂ ਤੇ ਗਾਰੰਟੀ ਵੀ ਨਵੀਂ ਦੇਣ ਵਾਲੀ ਸਿਰਫ ਇੱਕੋ ਹੀ ਕੰਪਨੀ ਇੰਡਸਟਰੀ ਦੀ ਆ। ਇਸ ਤੋਂ ਇਲਾਵਾ ਬਹੁਤ ਸਾਰੀ ਕੰਪਨੀ ਕੋਇਆ ਵਗੈਰਾ, ਸੂਕਮ ਵਗੈਰਾ, ਸਭ ਕੁਝ ਸਾਡੇ ਕੋਲ ਅਵੇਲੇਬਲ ਮਿਲ ਜਾਏਗਾ। ਏਅਰ ਫਰਾਇਰ ਵੀ ਸਾਡੇ ਕੋਲ ਟੂ ਮੱਚ ਵੈਰਾਈਟੀ ਭਰੀ ਪਈ ਆ। ਇੰਨੇ ਕੁ ਏਅਰ ਫਰਾਇਰ ਦੀ ਫਰਾਇਰ ਦੀ ਵੈਰਾਈਟੀ ਆ ਜਿੰਨੀ ਕਿ ਕਿਸੇ ਕੋਲ ਕੁਆਂਟੀਟੀ ਨਹੀਂ ਹੁੰਦੀ ਹੈਗੀ। ਸਾਡੇ ਕੋਲ ਮਿਲ ਜਾਏਗਾ ਉਨੱਤੀ ਸੌ ਨੱਬੇ ਰੁਪਏ ਮਿਲ ਜਾਏਗਾ ਏਅਰ ਫਰਾਇਰ ਡਿਜੀਟਲ ਵਾਲਾ, ਚੌਵੀ ਸੌ ਨੱਬੇ ਰੁਪਏ ਮਿਲ ਜਾਏਗਾ ਮੈਨੂਅਲ ਵਾਲਾ। ਇਸ ਤੋਂ ਇਲਾਵਾ ਸਾਡੇ ਕੰਪਨੀਆਂ ਊਸ਼ਾ ਦੀ ਮਿਲ ਜਾਏਗੀ, ਆਪਣੇ ਹੈਵਲਸ ਮਿਲ ਜਾਏਗੀ, ਫਿਲਿਪਸ ਮਿਲ ਜਾਏਗੀ, ਫਿਲਿਪਸ ਮਿਲ ਜਾਏਗਾ ਸਵਾ ਚਾਰ ਲੀਟਰ ਦਾ ਚੁਰੰਜਾ ਸੌ ਨੱਬੇ ਰੁਪਏ ਦਾ ਔਰ ਸਵਾ ਛੇ ਲੀਟਰ ਦਾ ਮਿਲ ਜਾਏਗਾ ਚੌਂਹਠ ਸੌ ਨੱਬੇ ਰੁਪਏ ਦਾ। ਇਸ ਤੋਂ ਇਲਾਵਾ ਡਬਲ ਡਬਲ ਏਅਰ ਫਰਾਇਰ, ਜਿਹੜੇ ਦੋ ਦੋ ਏਅਰ ਫਰਾਇਰ ਹੋਣਗੇ, ਇਹ ਵੀ ਅਵੇਲੇਬਲ ਹੈਗੇ ਆ। ਇਨਾਲਸਾ ਕੰਪਨੀ ਮਿਲ ਜਾਏਗਾ ਸਾਈਨ ਸ਼ੈਫ ਮਾਡਲ ਉਣਾਨਵੇਂ ਸੌ ਨੱਬੇ ਰੁਪਏ ਦਾ।
ਪਰਮਾਰ ਸਾਹਿਬ, ਆਪਾਂ ਐਲ ਈ ਡੀ ਦੀ ਗੱਲ ਕਰੀਏ ਤਾਂ ਐਲ ਈ ਡੀ ਇੱਕ ਅਜਿਹਾ ਪ੍ਰੋਡਕਟ ਹੈ ਜਿਹੜਾ ਸਦਾ ਬਹਾਰ ਰਹਿੰਦਾ ਹੈ, ਨਾ ਇਹਦਾ ਸਰਦੀ ਨਾਲ ਕੋਈ ਸੰਬੰਧ ਹੈ, ਨਾ ਗਰਮੀ ਨਾਲ ਕੋਈ ਸੰਬੰਧ ਹੈ। ਆਪਾਂ ਜੇਕਰ kot fatuhi ਇਲਾਕੇ ਦੀ ਗੱਲ ਕਰੀਏ ਤਾਂ ਕਹਿੰਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ParMar ELECTRONICS ਨੇ ਜਿਹੜੀ ਧਮਾਲ ਪਾਈ ਹੋਈ ਹੈ ਐਲ ਈ ਡੀਜ਼ ਨੂੰ ਲੈ ਕੇ, ਤਾਂ ਕੀ ਇਹਦੀ ਵਿਸ਼ੇਸ਼ ਤੁਸੀਂ ਲੋਕਾਂ ਨੂੰ ਸਹੂਲਤ ਦੇ ਰਹੇ ਹੋ ਜੀ ਫਿਰ?
ਦੇਖੋ, ਜਿਹੜੇ ਰੇਟ ਅਸੀਂ ਪ੍ਰੋਵਾਈਡ ਕਰਾਵਾਂਗੇ ਉਹ ਕਿਤੋਂ ਨਹੀਂ ਮਿਲਣੇ ਹੈਗੇ, ਉਹ ਸਿਰਫ ਮਿਲਣਗੇ ਓਨਲੀ ਸਾਡੇ ਕੋਲੇ ਮਿਲਣਗੇ। ਸਾਡੇ ਕੋਲ ਮਿਲੇਗੀ ਬੱਤੀ ਇੰਚ ਐਲਈਡੀ ਸਿਰਫ ਤੇ ਸਿਰਫ ਪੰਜ ਹਜ਼ਾਰ ਨੌ ਸੌ ਨੱਬੇ ਰੁਪਏ ਦੀ, ਐਂਡਰੋਇਡ ਸਮਾਰਟ ਫਰੇਮਲੈਸ ਵਿਦ ਇੱਕ ਸਾਲ ਦੀ ਵਾਰੰਟੀ ਦੇ ਨਾਲ। ਤਰਤਾਲੀ ਇੰਚ ਦੀ ਗੱਲ ਕਰੀਏ, ਇਹ ਮਿਲ ਜਾਏਗੀ ਸਿਰਫ ਤੇ ਸਿਰਫ ਦਸ ਹਜ਼ਾਰ ਤਿੰਨ ਸੌ ਨੱਬੇ ਰੁਪਏ ਦੀ, ਇਹ ਵੀ ਐਂਡਰੋਇਡ ਸਮਾਰਟ ਫਰੇਮਲੈਸ ਵਿਦ ਇੱਕ ਸਾਲ ਦੀ ਵਾਰੰਟੀ ਨਾਲ। ਜੇ ਪੰਜਾਹ ਇੰਚ ਦੀ ਗੱਲ ਕਰੀਏ, ਮਿਲ ਜਾਏਗੀ ਸਿਰਫ ਅਠਾਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਦੀ, ਇਹ ਵੀ ਇੱਕ ਸਾਲ ਦੀ ਵਾਰੰਟੀ ਨਾਲ ਮਿਲੇਗੀ, ਐਂਡਰੋਇਡ ਹੋਏਗੀ, ਸਮਾਰਟ ਹੋਏਗੀ, ਫਰੇਮਲੈਸ ਹੋਏਗੀ। ਇਸ ਤੋਂ ਇਲਾਵਾ ਗੱਲ ਕਰੀਏ ਹੋਰ ਅਲੱਗ-ਅਲੱਗ ਪ੍ਰੋਡਕਟਾਂ ਦੀ, ਸਾਡੇ ਕੋਲ ਤੁਹਾਨੂੰ ਮਿਲ ਜਾਏਗੀ ਯੂਨੀਕੋਰਨ ਦੀ ਬੱਤੀ ਇੰਚ ਐਲਈਡੀ ਬਾਨਵੇਂ ਸੌ ਨੱਬੇ ਰੁਪਏ ਦੀ ਮਿਲ ਜਾਏਗੀ, ਐਂਡਰੋਇਡ ਸਮਾਰਟ ਫਰੇਮਲੈਸ, ਇੱਕ ਸਾਲ ਦੀ piece to piece replacement guarantee ਦੇ ਨਾਲ। ਇੱਥੇ ਬਸ ਨਹੀਂ, ਇਹਦੇ ਨਾਲ ਤੁਹਾਨੂੰ ਪੰਜ ਸਟਾਰ I S I ਪੱਚੀ ਲੀਟਰ ਗੀਜ਼ਰ ਬਿਲਕੁਲ ਫ੍ਰੀ ਦੇਵਾਂਗੇ।
ਐਲ ਈ ਡੀ ਦੇ ਨਾਲ ਪੱਚੀ ਲੀਟਰ ਫ੍ਰੀ ਹੈ ਜੀ।
ਗੀਜ਼ਰ ਬਿਲਕੁਲ ਫ੍ਰੀ।
ਕਿਹੜੀ ਕੰਪਨੀ ਦਾ? ਇਹ ਵੀ ਕੰਪਨੀ ਦਾ ਜਾਂ ਵੈਸੇ ਦੇਸੀ ਹੈ ਕੋਈ?
ਯੂਨੀਕੋਰਨ ਇਹ ਵੀ ਅਭੀ ਹੋਏਗਾ I S I ਪੰਜ ਸਟਾਰ ਹੋਏਗਾ ਵੀ।
ਓਕੇ।
ਇਸ ਤੋਂ ਇਲਾਵਾ ਤਰਤਾਲੀ ਇੰਚ ਦੀ ਗੱਲ ਕਰੀਏ, ਸਾਡੇ ਕੋਲ ਮਿਲ ਜਾਏਗੀ ਯੂਨੀਕੋਰਨ ਵਿੱਚ ਚੌਦਾਂ ਹਜ਼ਾਰ ਨੌ ਸੌ ਨੱਬੇ ਰੁਪਏ ਦੀ, ਇਹਦੇ ਨਾਲ ਵੀ ਗੀਜ਼ਰ ਤੁਹਾਨੂੰ ਬਿਲਕੁਲ ਫ੍ਰੀ ਮਿਲ ਜਾਏਗਾ। ਇਸ ਤੋਂ ਇਲਾਵਾ ਹੋਰ ਬ੍ਰਾਂਡਾਂ ਦੀ ਗੱਲ ਕਰੀਏ, ਬ੍ਰਾਂਡ ਸਾਡੇ ਕੋਲ ਕਾਫੀ ਹੈਗੇ, ਐਲ ਜੀ ਹੈਗਾ, ਸੈਮਸੰਗ ਹੈਗਾ, ਐਮ ਆਈ ਹੈਗਾ, ਹਾਈਸੈਂਸ ਹੈਗਾ ਔਰ ਹੋਰ ਵੀ ਬਹੁਤ ਸਾਰੀ ਕੰਪਨੀ ਸੈਂਸੂਈ ਵਗੈਰਾ, ਏਸਰ ਵਗੈਰਾ ਅਵੇਲੇਬਲ ਹੈਗੀਆਂ ਨੇ। ਸਾਡੇ ਕੋਲ ਸਾਈਜ਼ ਜਿਹੜੇ ਆ ਬੱਤੀ ਇੰਚ ਤੋਂ ਲੈ ਕੇ ਆਲਮੋਸਟ ਪਚੱਤਰ ਇੰਚ ਤੱਕ ਅਵੇਲੇਬਲ ਪਏ ਨੇ। ਇਸ ਤੋਂ ਇਲਾਵਾ ਹੁਣ ਗੱਲ ਕਰੀਏ ਆਪਣੇ ਹੋਰ ਬ੍ਰਾਂਡਾਂ ਦੀ, ਇੱਕ ਸਾਡੇ ਕੋਲ ਸਾਡਾ ਹੈਗਾ ਆ ਫੇਵਰਟ ਬ੍ਰਾਂਡ ਪੋਲੀਟੈਕ। ਇਹ ਬ੍ਰਾਂਡ ਦੀ ਕੀ ਖਾਸੀਅਤ ਆ? ਇਹ online ਅਵੇਲੇਬਲ ਹੈਗਾ ਆ, ਗੂਗਲ ਗੂਗਲ ਸਰਚ ਕਰੋਗੇ ਤਾਂ ਵੀ ਅਵੇਲੇਬਲ ਹੈਗਾ ਆ ਔਰ Amazon search ਕਰੋਗੇ ਤਾਂ ਵੀ ਅਵੇਲੇਬਲ ਹੈਗਾ ਆ। ਔਰ ਇਹਦੇ ਵਿੱਚ ਤਿੰਨ ਸਾਲ ਦੀ piece to piece replacement guarantee we available ਹੈਗੀ ਆ। ਇਹ ਸਾਨੂੰ ਅਲੱਗ-ਅਲੱਗ ਮਾਡਲ ਮਿਲ ਜਾਣਗੇ, ਬੱਤੀ ਮਿਲ ਜਾਏਗਾ, ਤਰਤਾਲੀ ਮਿਲ ਜਾਏਗਾ, ਪੰਜਾਹ, ਪਚਵੰਜਾ ਔਰ ਹੋਰ ਵੀ ਬਹੁਤ ਸਾਰੇ ਮਾਡਲ ਮਿਲ ਜਾਣਗੇ। ਇਹਦੇ 'ਚ ਗੱਲ ਕਰੀਏ ਪੰਜਾਹ ਇੰਚ ਦੀ ਜਿਹੜੀ ਪੋਲੀਟੈਕ ਦੀ L E D ਹੈਗੀ ਆ, ਤਿੰਨ ਸਾਲ ਦੀ ਪੀਸ ਰਿਪਲੇਸਮੈਂਟ ਗਾਰੰਟੀ ਵਾਲੀ, ਵੈਬ ਓਐਸ ਵਿੱਚ ਅਵੇਲੇਬਲ ਹੈਗੀ ਆ, ultra H D five G support, iPhone ਨਾਲ ਕਨੈਕਟ ਹੋਣ ਵਾਲੀ, ਸਿਰਫ ਪੱਚੀ ਹਜ਼ਾਰ ਨੌਂ ਸੌ ਨੱਬੇ ਰੁਪਏ ਦੀ। ਇਸ ਤੋਂ ਇਲਾਵਾ ਇਹਦੇ ਵਿੱਚ ਹੀ ਗੱਲ ਕਰੀਏ ਪਚਵੰਜਾ ਇੰਚ ਦੀ, ਉਹ ਮਿਲ ਜੇਗੀ, ਸਿਰਫ ਮਿਲ ਜੇਗੀ ਤਿੰਨ ਸਾਲ ਦੀ piece to piece replacement guarantee ਵਿੱਚ ਤੀਹ ਹਜ਼ਾਰ ਨੌਂ ਸੌ ਨੱਬੇ ਰੁਪਏ ਦੀ। ਇਸ ਤੋਂ ਇਲਾਵਾ ਪਚੱਤਰ ਇੰਚ ਵਿੱਚ ਪੋਲੀਟੈਕ ਕੰਪਨੀ ਵਿੱਚ ਵੈਬ ਓਐਸ ਵਿੱਚ ਅਵੇਲੇਬਲ ਮਿਲ ਜੇਗੀ ਸਿਰਫ ਤੋਂ ਸਿਰਫ ਉਨਾਹਠ ਹਜ਼ਾਰ ਨੌਂ ਸੌ ਨੱਬੇ ਰੁਪਏ ਦੀ ਪਚੱਤਰ ਇੰਚ। ਹੋਰ ਬ੍ਰਾਂਡਾਂ ਦੀ ਗੱਲ ਕਰੀਏ, ਆਲਮੋਸਟ ਸਾਡੇ ਕੋਲ Xiaomi ਦੇ, Lloyd ਦੇ, Samsung ਦੇ ਔਰ ਆਪਣੇ L G ਦੇ ਕਾਫੀ ਸਾਰੇ ਮਾਡਲ ਜਿਹੜੇ ਆ ਅਵੇਲੇਬਲ ਪਏ ਨੇ।
ਇਹ ਪਰਮਾਰ ਸਾਹਿਬ, ਜੇਕਰ ਆਪਾਂ ਕਿਸ਼ਤਾਂ ਦੀ ਗੱਲ ਕਰੀਏ ਕਿ ਆਪਣੇ ਕੋਲ ਇਸ ਤਰ੍ਹਾਂ ਦੀ ਫੈਸਿਲਿਟੀ ਵੀ ਅਵੇਲੇਬਲ ਹੈ, ਜਿਵੇਂ ਕਿ ਬਜਾਜ ਕਾਰਡ ਜਾਂ ਹੋਰ ਵੀ ਕਿਸੇ ਤਰ੍ਹਾਂ ਦਾ ਕੋਈ ਕ੍ਰੈਡਿਟ ਕਾਰਡ ਤੇ ਕੋਈ ਸਮਾਨ ਖਰੀਦ- ਅਹ ਖਰੀਦਦਾਰੀ ਕਰਨਾ ਚਾਹੁੰਦਾ ਹੋਵੇ ਤਾਂ?
ਬਿਲਕੁਲ, ਸਾਡੇ ਕੋਲ Bajaj finance, credit card finance ਔਰ H D F C paper paper finance, ਸਾਰੀਆਂ ਆਪਣੇ ਜਿੰਨੀਆਂ ਵੀ ਸਹੂਲਤਾਂ ਕਿਸ਼ਤ ਵਾਲੀ ਉਪਲਬਧ ਨੇ। ਔਰ ਬਜਾਜ ਫਾਈਨੈਂਸ ਜਿਹੜਾ ਆ, ਅਸੀਂ ਹਾਈਐਸਟ ਟੋਪਰ ਆ ਬਜਾਜ ਫਾਈਨੈਂਸ ਨੂੰ ਸਭ ਤੋਂ ਹਾਈਐਸਟ ਕੇਸ ਅਸੀਂ ਦੇ ਰਹੇ ਆ ਇਸ ਵੇਲੇ ਪੂਰੇ ਏਰੀਆ ਵਿੱਚੋਂ।
ਜੇਕਰ ਕਸਟਮਰ ਨੂੰ ਐਂਡ ਆਖਿਰ ਦੇ ਵਿੱਚ ਕੋਈ ਅਪੀਲ ਕਰਨੀ ਹੋਵੇ, ਕੁਝ ਕਹਿਣਾ ਚਾਹੁੰਦੇ ਹੋਵੇ ਤਾਂ ਕੀ ਕਹਿਣਾ ਚਾਹੁੰਦੇ ਹੋ ਫਿਰ ਜੀ?
ਵੱਧ ਤੋਂ ਵੱਧ ਆਓ, ਇਦਾਂ ਦੇ ਰੇਟਾਂ ਦਾ ਲਾਭ ਲਓ ਜਿਹੜੇ ਤੁਹਾਨੂੰ ਆਲ ਦੁਆਲੇ ਨਹੀਂ ਮਿਲਣੇ, ਸਿਰਫ ਸਾਡੇ ਕੋਲ ਮਿਲਣੇ ਆ।